ਇੱਕ ਪਰਜਾਪਤ ਜਿਹੜੇ ਭਾਂਡੇ ਬਣਾਉਂਦੇ ਨੇ ਮਿੱਟੀ ਦੇ, ਘੁਮਿਆਰ ਭਾਵ, ਉਹਨਾਂ ਦੇ ਦੋ ਕੁੜੀਆਂ ਸੀ, ਅੱਡੋ ਅੱਡੀ ਵਿਆਹੀਆਂ ਹੋਈਆਂ ਸੀ, ਇੱਕ ਖੇਤੀ ਕਰਨ ਵਾਲਿਆਂ ਦੇ, ਇੱਕ ਭਾਂਡੇ ਬਣਾਉਣ ਵਾਲਿਆਂ ਦੇ। ਤੇ ਉਹਦੇ ਘਰ ਵਾਲੀ ਕਹਿੰਦੀ, ਜਾ ਆਪਣੀਆਂ ਕੁੜੀਆਂ ਨੂੰ ਮਿਲ ਆ। ਤੇ ਉਹ ਗਿਆ, ਜਾ ਕੇ ਜਦੋਂ ਭਾਂਡਿਆਂ ਵਾਲੀ ਕੁੜੀ ਦੇ ਕੋਲ ਗਿਆ ਜਿਹੜੇ ਭਾਂਡੇ ਬਣਾਉਂਦੇ ਸੀ, ਉਹ ਕਹਿੰਦੀ ਬੱਦਲ ਚੜ੍ਹਿਆ ਆਉਂਦਾ ਹੈ, ਕਹਿੰਦੀ ਜੇ ਬੱਦਲ ਪੈ ਗਿਆ, ਮੀਂਹ ਪੈ ਗਿਆ, ਸਾਡੇ ਸਾਰੇ ਭਾਂਡੇ ਖਰਾਬ ਹੋ ਜਾਣਗੇ, ਬਹੁਤ ਜ਼ਿਆਦਾ ਘਾਟਾ ਪਊ। ਤੇ ਉਸ ਤੋਂ ਬਾਅਦ ਜਾ ਕੇ ਦੂਜੀ ਕੁੜੀ ਕੋਲੇ ਗਿਆ ਜਿਹੜੀ ਖੇਤੀ ਕਰਦੇ ਸੀ, ਤੇ ਉਹਨੇ ਜਾ ਕੇ ਕਿਹਾ, ਕਹਿੰਦੀ ਬੱਦਲ ਆ ਜਾਂਦਾ, ਪੈਂਦਾ ਹੈ ਨਹੀਂ, ਜੇ ਨਾ ਮੀਂਹ ਪਿਆ ਫੇਰ ਸਾਨੂੰ ਬਹੁਤ ਘਾਟਾ ਪਊ, ਸਾਡੇ ਮੱਕੀ ਬਾਜਰਾ ਹੋਣਾ ਨਹੀਂ। ਪਹਿਲਾਂ ਪਾਣੀ ਬੱਦਲਾਂ 'ਤੇ ਨਿਰਭਰ ਹੁੰਦਾ ਸੀਗਾ। ਤੇ ਜਦੋਂ ਮੁੜ ਕੇ ਆਇਆ, ਉਹਦੇ ਘਰ ਵਾਲੀ ਨੇ ਪੁੱਛਿਆ ਵੀ ਆਪਣੀਆਂ ਕੁੜੀਆਂ ਦਾ ਕੀ ਹਾਲ ਹੈ? ਉਹ ਕਹਿੰਦਾ ਜਾਂ ਟਾਂਡਿਆਂ ਆਲੀ ਨੀ ਜਾਂ ਭਾਂਡਿਆਂ ਆਲੀ ਨੀ। ਤੇ ਕਹਿੰਦੀ ਕੀ ਗੱਲ? ਕਹਿੰਦਾ ਜੇ ਮੀਂਹ ਪੈ ਗਿਆ ਤਾਂ ਉਹਦੇ ਭਾਂਡੇ ਖਰਾਬ ਹੋ ਜਾਣਗੇ, ਭਾਂਡਿਆਂ ਵਾਲੀ ਦਾ ਨੁਕਸਾਨ ਹੋਊ। ਜੇ ਨਾ ਪਿਆ ਤਾਂ ਟਾਂਡੇ ਭਾਵ ਮੱਕੀ ਦੇ ਟਾਂਡੇ, ਬਾਜਰੇ ਦੇ ਟਾਂਡੇ, ਜਿਹੜੀ ਫਸਲ ਹੈ ਉਹਦੀ ਫਸਲ ਖਰਾਬ ਹੋਊ। ਇੱਕ ਤਾਂ ਹੈ ਨਹੀਂ ਕਹਿੰਦਾ।